ਕੋਸ਼ਿਸ਼ ਕਰਨਾ ਪੈਣਾ ਇਸ ਸਾੜੇ ਚੋਂ ਨਿਕਲਣ ਵਾਸਤੇ, ਜੈਲਸ ਚੋਂ ਨਿਕਲਣ ਵਾਸਤੇ। ਜਿੰਨਾ ਅਸੀਂ ਕਿਸੇ ਦੇ ਕਾਰੋਬਾਰਾਂ ਨੂੰ ਵੇਖ ਕੇ, ਬੱਚੇ ਬਾਹਰ ਸੈਟਲ ਹੋਇਆਂ ਨੂੰ ਵੇਖ ਕੇ, ਰਿਸ਼ਤੇਦਾਰਾਂ ਦੀਆਂ ਬਣੀਆਂ ਕੋਠੀਆਂ ਨੂੰ ਵੇਖ ਕੇ, ਵੱਡੀਆਂ ਵੱਡੀਆਂ ਗੱਡੀਆਂ ਨੂੰ ਵੇਖ ਕੇ, ਵਧੇ ਕਾਰੋਬਾਰਾਂ ਨੂੰ ਵੇਖ ਕੇ ਸੜਦੇ ਹਾਂ, ਓਨਾ ਅਸੀਂ ਆਪਣੇ ਅੰਦਰ ਕੁਆਲਿਟੀ ਪੈਦਾ ਕਰੀਏ, ਆਪ ਮਿਹਨਤ ਕਰੀਏ, ਖੁਦ ਮਿਹਨਤ ਕਰੀਏ। ਉਹੀ ਟਾਈਮ ਅਸੀਂ ਆਪਣੀ ਆਪ ਨੂੰ ਡਿਵੈਲਪ ਕਰਨ ਤੇ ਲਾਈਏ, ਬਚ ਸਕਦੇ ਹਾਂ। ਪਰ ਪ੍ਰੋਬਲਮ ਹੈ ਬਹੁਤ ਵੱਡੀ, ਸਾੜਾ ਜਿਹੜਾ ਹੈ ਇਹ ਨਿਕਲਣਾ ਬਹੁਤ ਔਖਾ ਹੈ, ਪਰ ਆਪਣੇ ਸੁਭਾਅ ਨੂੰ ਬਦਲਣਾ ਪੈਣਾ ਹੈ। ਮਨਾ ਮੇਰਿਆ ਕਿਸੇ ਦਾ ਕੀ ਜਾਣਾ ਹੈ ਯਾਰ, ਆਪਣਾ ਹੀ ਖੂਨ ਸਾੜੀ ਜਾਏਗਾ।